ਅੱਜ ਅਸੀਂ ਬਣਾਉਣਾ ਔਲਿਆਂ ਦਾ ਆਚਾਰ। ਔਲੇ ਜਿਹੜੇ ਮੈਂ ਚੰਗੀ ਤਰ੍ਹਾਂ ਧੋ ਲਏ ਤੇ ਸੁਕਾ ਲਏ ਆ। ਵਿੱਚ ਜਿਹੜੇ ਖਰਾਬ ਹੈ ਉਹ ਔਲੇ ਜਿਹੜੇ ਕੱਢ ਲੈਣੇ, ਜਾਂ ਫਿਰ ਜਿਹੜਾ ਖਰਾਬ ਇਹਦਾ ਹਿੱਸਾ ਤੇ ਉਹਨੂੰ ਕੱਟ ਲਵਾਂਗੇ, ਹੈ ਨਾ। ਤੇ ਇਸ ਤਰ੍ਹਾਂ ਕਰਕੇ ਸਾਰੇ ਛਾਂਟਣ ਤੋਂ ਬਾਅਦ ਤੇ ਫਿਰ ਜਿਹੜਾ ਅਸੀਂ ਆਚਾਰ ਤਿਆਰ ਕਰਨਾ ਹੈ, ਤੇ ਆਹ ਵਾਲਾ ਹਿੱਸਾ ਜਿਹੜਾ ਇਹ ਵੀ ਕੱਢ ਲੈਣਾ ਇਸ ਤਰ੍ਹਾਂ ਕਰਕੇ। ਇਹਨਾਂ ਨੂੰ ਥੋੜ੍ਹੀ ਦੇਰ ਭੇ ਕੇ ਫਿਰ ਧੁੱਪੇ ਸੁਕਾ ਲਿਆ। ਜੇ ਨਹੀਂ ਧੁੱਪ ਹੈਗੀ ਤਾਂ ਤੁਸੀਂ ਇਸ ਤਰ੍ਹਾਂ ਹੀ ਕੱਪੜੇ ਨਾਲ ਸਾਫ਼ ਕਰਕੇ ਥੋੜ੍ਹੀ ਦੇਰ ਪੱਖੇ ਹੇਠਾਂ ਪਾ ਦਿਓ ਤਾਂ ਤਾਂ ਵੀ ਵਧੀਆ ਸੁੱਕ ਜਾਂਦੇ। ਮੈਂ ਜਿਹੜੀ ਧੁੱਪ ਲਵਾ ਲਈ ਸੀ, ਧੁੱਪ ਲਵਾ ਲਓ ਤਾਂ ਵਧੀਆ ਗੱਲ ਹੈ। ਤੇ ਹੁਣ ਜਿਹੜਾ ਆਚਾਰ ਹੈ ਇਹ ਮੈਂ ਤੁਹਾਨੂੰ ਅੱਜ ਦੋ ਤਰੀਕੇ ਨਾਲ ਬਣਾ ਕੇ ਦੱਸੂੰਗੀ। ਇੱਕ ਬਣਾਉਣਾ ਆਪਾਂ ਤੇਲ ਪਾ ਕੇ, ਇੱਕ ਬਣਾਉਣਾ ਸੀ ਤੇਲ ਤੋਂ ਬਿਨਾਂ। ਇਹ ਹੈਗੇ 2 ਕਿੱਲੋ ਆਪਣੇ ਔਲੇ ਹੈ ਤੇ ਕਿੱਲੋ ਦਾ ਮੈਂ ਤੇਲ ਤੋਂ ਬਿਨਾਂ ਬਣਾਉਂਗੀ ਤੇ 1 ਕਿੱਲੋ ਦਾ ਬਣਾਉਂਗੀ ਤੇਲ ਪਾ ਕੇ। ਦੋਵੇਂ ਤਰੀਕੇ ਵਧੀਆ, ਆਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਤੁਹਾਡੀ ਚੋਇਸ ਹੈ। ਜੇਕਰ ਤੁਸੀਂ ਤੇਲ ਤੋਂ ਬਿਨਾਂ ਖਾਣਾ ਚਾਹੁੰਦੇ ਆ ਤਾਂ ਇਸ ਤਰ੍ਹਾਂ ਹੀ ਬਣਾ ਲਓ, ਜੇ ਤੇਲ ਪਾ ਕੇ ਖਾਣਾ ਤਾਂ ਉਸ ਤਰ੍ਹਾਂ ਹੀ ਬਣਾ ਲਓ। ਬਸ ਕੜਾਹੀ 'ਚ ਪਾਣੀ ਲੈ ਲਿਆ ਤੇ ਇਸ ਤਰ੍ਹਾਂ ਕਰਕੇ ਇਹਨੂੰ ਚੁੱਲ੍ਹੇ 'ਚ ਰੱਖਤਾ। ਤੇ ਹੁਣ ਜਿਹੜੇ ਅੱਧੇ ਆਪਣੇ ਔਲੇ ਆ ਇਹਦੇ ਵਿੱਚ ਪਾ ਲਵਾਂਗੇ ਸਾਫ਼-ਸਾਫ਼ ਕੱਢ ਕੇ। ਇਸ ਤਰ੍ਹਾਂ ਹੀ ਤੁਸੀਂ ਨਾ ਪੌਣੀ ਲੈ ਲੈਣੀ ਜਿਹੜੀ ਚੌਲ ਛਾਨਣ ਵਾਲੀ ਹੁੰਦੀ ਹੈ, ਕੋਈ ਵੀ ਝਰਨੀ ਇਸ ਤਰ੍ਹਾਂ ਦੀ ਲੈ ਲਓ। ਤੇ ਇਹਦੇ ਵਿੱਚ ਮੈਂ ਪਾਤੇ ਤੇ ਅਸੀਂ ਸਟੀਮ ਨਾਲ ਤਿਆਰ ਕਰਾਂਗੇ। ਹੁਣ ਇਹਨੂੰ ਉੱਪਰੋਂ ਢੱਕ ਦੇਣਾ ਚੰਗੀ ਤਰ੍ਹਾਂ ਤੇ ਪਾਣੀ ਇੰਨਾ ਕੁ ਪਾਣਾ ਜੀ ਇਹਦੇ ਨਾਲ ਨਾ ਟੱਚ ਹੋਵੇ, ਸਿਰਫ ਪਾਣੀ ਦੀ ਭਾਫ ਬਣੇ। ਤੇ ਹੁਣ ਮੈਂ ਇਹਨੂੰ ਢੱਕ ਦਿੱਤਾ ਇਸ ਤਰ੍ਹਾਂ ਢੱਕਣ ਦੇ ਨਾਲ ਤੇ 5 ਮਿੰਟ ਬਾਅਦ ਜਿਹੜਾ ਅਸੀਂ ਇਹਨੂੰ ਦੇਖ ਲਵਾਂਗੇ ਚੈੱਕ ਕਰਕੇ। ਤੇ ਸਟੀਮ ਜਿਹੜੀ ਆਪਣੀ ਬਣਨੀ ਸਟਾਰਟ ਹੋ ਗਈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। 5 ਤੋਂ 7 ਮਿੰਟ ਜਿਹੜਾ ਲੱਗਦਾ ਇਹਨੂੰ ਇਸ ਤਰ੍ਹਾਂ ਕਰਕੇ, ਜਦੋਂ ਅੱਗ ਤੇਜ਼ ਹੁੰਦੀ ਹੈ ਆਪਣੇ ਔਲੇ ਤਿਆਰ ਹੋਣ ਨੂੰ, ਤੇ 5 ਕੁ ਮਿੰਟ ਬਾਅਦ ਚੈੱਕ ਕਰੂੰਗੀ ਮੈਂ। ਹੁਣ ਅਸੀਂ ਇਹਨੂੰ ਚੈੱਕ ਕਰ ਲਈਏ। ਬਸ ਤਕਰੀਬਨ ਹੋ ਗਏ, ਥੋੜ੍ਹੀ ਜਿਹੀ ਕਸਰ ਹੈ, 2 ਕੁ ਮਿੰਟ ਹੋਰ ਲਗਾ ਦਿੰਦੇ। ਔਲੇ ਜਿਹੜੇ ਮੈਂ ਲਾਹ ਲਏ ਨੀਚੇ ਤੇ ਇਸ ਤਰ੍ਹਾਂ ਕਰਕੇ ਐਨ ਗਲ ਗਿਆ। ਦੇਖੋ, ਮੈਂ ਤੁਹਾਨੂੰ ਤੋੜ ਕੇ ਦੱਸਦੀ ਹਾਂ। ਤੇ ਹੁਣ ਇਹਨਾਂ ਨੂੰ ਜ਼ਿਆਦਾ ਤੁਸੀਂ ਕੱਪੜੇ ਨਾਲ ਸਾਫ਼ ਕਰ ਲਓ, ਨਹੀਂ ਤਾਂ ਥੋੜ੍ਹੀ ਦੇਰ ਧੁੱਪੇ ਰੱਖ ਲਓ ਤਾਂ ਕਿ ਇਹਦੇ 'ਚ ਪਾਣੀ ਦੀ ਮਾਤਰਾ ਬਿਲਕੁਲ ਨਾ ਰਹੇ। ਕਈ ਉਬਾਲ ਲੈਂਦੇ ਆ ਤੇ ਮੈਂ ਉਬਾਲੇ ਇਸ ਲਈ ਨਹੀਂ, ਉਬਾਲਣ ਨਾਲ ਕਿਆ ਹੁੰਦਾ ਕਿ ਕਾਫੀ ਅਸਰ ਜਿਹੜਾ ਇਹਦਾ ਪਾਣੀ ਦੇ ਵਿੱਚ ਚਲ ਜਾਂਦਾ। ਇਸ ਲਈ ਜਿਹੜੇ ਸਟੀਮ 'ਚ ਤਿਆਰ ਕੀਤੇ, ਹੁਣ ਇਹਨਾਂ ਨੂੰ ਥੋੜ੍ਹੀ ਦੇਰ ਧੁੱਪੇ ਰੱਖੂੰਗੀ ਮੈਂ। ਜੇ ਜ਼ਿਆਦਾ ਕਾਹਲੀ, ਇਸ ਤਰ੍ਹਾਂ ਕਰਕੇ ਤੁਸੀਂ ਪੌਣੀ ਨਾਲ ਸੁਕਾ ਸਕਦੇ ਇਹਨਾਂ ਨੂੰ।
ਮਸਾਲੇ ਜਿਹੜੇ ਸੇਮ ਹੀ ਪੈਣੇ ਆ, ਜਿਹੜਾ ਤੇਲ 'ਚ ਬਣਾਉਣਾ ਉਹਦੇ 'ਚ ਵੀ ਤੇ ਇਹਦੇ 'ਚ ਵੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਹੜਾ ਮਸਾਲਾ, ਉਹ ਅੱਧਾ ਅੱਧਾ ਅਸੀਂ ਤਿਆਰ ਕਰਕੇ ਦੋਨਾਂ ਅਚਾਰਾਂ 'ਚ ਪਾ ਦੇਣਾ। 2 ਵੱਡੇ ਚਮਚ ਜਿਹੜੇ ਲੈ ਲੈਣੇ ਕਾਲੀਆਂ ਮਿਰਚਾਂ ਤੇ 2 ਵੱਡੇ ਚਮਚ ਲੈ ਲੈਣੇ ਸੌਂਫ ਦੇ, 1 ਚਮਚ ਲੈ ਲੈਣਾ ਮੇਥੇ ਤੇ 1 ਚਮਚ ਲੈ ਲੈਣਾ ਕਲੌਂਜੀ ਦਾ। ਤੇ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਡਰਾਈ ਰੋਸਟ ਕਰ ਲਵਾਂਗੇ। ਤੇ ਕਲੌਂਜੀ ਨਹੀਂ ਅਸੀਂ ਇਹਦੇ 'ਚ ਪਾਣੀ, ਕਿਉਂਕਿ ਕਲੌਂਜੀ ਕੁੱਟਣੀ ਨਹੀਂ, ਇਸ ਤਰ੍ਹਾਂ ਹੀ ਪਾ ਦੇਣੀ। ਤੇ ਕਾਲੀਆਂ ਮਿਰਚਾਂ, ਸੌਂਫ ਤੇ ਮੇਥੇ ਜਿਹੜੇ, ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲੈਣਾ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਦਰਦਰਾ ਕੁੱਟ ਲਵਾਂਗੇ। ਮਸਾਲਾ ਜਿਹੜਾ ਕੁੱਟ ਲਿਆ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਇਹਨਾਂ ਦੇ ਵਿੱਚ ਪਾਉਣਾ ਸ਼ੁਰੂ ਕਰਤਾ। ਸਭ ਤੋਂ ਪਹਿਲਾਂ ਜਿਹੜੀ ਮੈਂ ਕਲੌਂਜੀ ਪਾ ਲਈ ਤੇ ਹੁਣ ਜਿਹੜਾ ਮਸਾਲਾ ਕੁੱਟਿਆ ਉਹ ਪਾ ਲਿਆ। ਇਹਦੇ ਵਿੱਚ ਜਿਹੜਾ ਅੱਧਾ ਮਸਾਲਾ ਪਾਉਣਾ, ਅੱਧਾ ਜਿਹੜਾ ਅਸੀਂ ਦੂਸਰੀ ਤਰ੍ਹਾਂ ਬਣਾਏ, ਮਤਲਬ ਤੇਲ ਦੇ ਵਿੱਚ ਪਾ ਕੇ ਬਣਾਉਣਾ ਅਚਾਰ, ਉਹਦੇ ਵਿੱਚ ਪਾਵਾਂਗੇ। ਤੇ ਚਮਚ ਜਿਹੜੇ 4 ਅਸੀਂ ਪਾ ਦੇਣੇ ਨਮਕ ਦੇ। ਇੱਥੇ ਮੈਂ ਪਾਇਆ ਸੇਂਦਾ ਨਮਕ। ਸੇਂਦਾ ਨਮਕ ਪਾ ਦਿਓ ਤਾਂ ਵਧੀਆ, ਬਾਕੀ ਜੋ ਤੁਹਾਡੀ ਇੱਛਾ, ਜਿਹੜਾ ਵੀ ਨਮਕ ਤੁਹਾਡੇ ਕੋਲ ਹੋਵੇ ਉਹ ਪਾ ਸਕਦੇ ਆ। ਤੇ ਨਾਲ ਹੀ ਪਾਤੀ ਮੈਂ ਹਲਦੀ। ਤੇ ਹੁਣ ਇਹਦੇ ਵਿੱਚ ਪਾਣਾ ਜੀ ਸਿਰਕਾ, ਤੇ 2 ਵੱਡੇ ਚਮਚ ਸਮਝ ਲਓ ਮੈਂ ਸਿਰਕੇ ਦੇ ਪਾ ਲਏ। ਇਹ ਸਿਰਕਾ ਜਿਹੜਾ ਘਰ ਦਾ ਕੱਢਿਆ ਵਾ, ਗੰਨੇ ਦਾ ਸਿਰਕਾ ਸੀ, ਤੁਸੀਂ ਜਿਹੜਾ ਵੀ ਪਾ ਸਕਦੇ, ਜੇਕਰ ਤੁਹਾਡੇ ਕੋਲ ਵਾਈਟ ਵਿਨੀਗਰ ਹੈਗਾ ਉਹ ਵੀ ਪਾ ਸਕਦੇ ਆ। ਤੇ 2 ਚਮਚ ਪਾਏ ਸੀਗੇ ਹਲਦੀ ਦੇ, ਤੇ ਹਲਦੀ ਦੇ ਵਿੱਚ ਜਿਹੜੀਆਂ ਮਿਰਚਾਂ ਪੀਸੀਆਂ ਵੀਆਂ, ਤਾਂ ਕਰਕੇ ਮਿਰਚਾਂ ਜਿਹੜੀਆਂ ਮੈਂ ਅਲੱਗ ਤੋਂ ਨਹੀਂ ਪਾਈਆਂ ਹੈਗੀਆਂ। ਤੇ ਫਿਰ ਚੰਗੀ ਤਰ੍ਹਾਂ ਸਾਰੇ ਮਸਾਲੇ ਮਿਕਸ ਕਰ ਲਏ ਸੀ ਤੇ ਹੁਣ ਮੈਂ ਇਹਨੂੰ ਪਾ ਰਹੀ ਹਾਂ ਡੱਬੇ ਦੇ ਵਿੱਚ। ਤੇ ਹੁਣ ਅਸੀਂ ਜਿਹੜੇ 3-4 ਦਿਨ ਇਹਨੂੰ ਧੁੱਪ ਲਵਾਵਾਂਗੇ ਤੇ ਚੰਗੀ ਤਰ੍ਹਾਂ ਹਿਲਾਵਾਂਗੇ। ਰੋਜ਼ ਹਿਲਾਉਣਾ ਜ਼ਰੂਰੀ ਹੈ, 2 ਟਾਈਮ ਹਿਲਾ ਦਿਆ ਕਰੋ ਤਾਂ ਕਿ ਮਸਾਲੇ ਸਾਰੇ ਇਹਦੇ ਵਿੱਚ ਮਿਕਸ ਹੋ ਜਾਣ ਸਾਰੇ ਔਲਿਆਂ ਦੇ ਵਿੱਚ। ਤੇ ਇਸ ਤਰ੍ਹਾਂ ਕਰਨਾ ਜਿਹੜਾ ਆਪਣਾ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਹੁਣ ਅਸੀਂ ਜਿਹੜਾ ਦੂਜੀ ਤਰੀਕੇ ਨਾਲ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਇੱਥੇ ਮੈਂ ਸਰ੍ਹੋਂ ਦਾ ਤੇਲ ਲੈ ਲਿਆ, 4 ਜਿਹੜੇ ਵੱਡੇ ਚਮਚ ਪਾ ਲਏ। ਤੇ ਤੇਲ ਦਾ ਕੋਈ ਚੱਕਰ ਨਹੀਂ ਹੈਗਾ ਜੇ ਵੱਧ ਘੱਟ ਵੀ ਪੈ ਗਿਆ। ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਜਿਹੜੇ ਔਲੇ ਇਹਦੇ ਵਿੱਚ ਪਾ ਲੈਣੇ ਆ ਤੇ ਇਹਨਾਂ ਨੂੰ ਅਸੀਂ ਸੇਕ ਲਵਾਵਾਂਗੇ। ਸੇਕ ਜਿਹੜਾ ਮੀਡੀਅਮ ਹੀ ਰੱਖਣਾ, ਜ਼ਿਆਦਾ ਤੇਜ਼ ਨਹੀਂ ਕਰਨਾ ਹੈਗਾ। ਤੇ ਜਦ ਤੱਕ ਅਸੀਂ ਇਹਨੂੰ ਸੇਕ ਲਵਾਉਣਾ, ਜਦ ਤੱਕ ਇਹ ਐਨ ਗਲ ਨਾ ਜਾਣ ਚੰਗੀ ਤਰ੍ਹਾਂ, ਯਾਨੀ ਕਿ 80% ਕੁ ਜਿਹੜਾ ਅਸੀਂ ਇਹਦੇ ਵਿੱਚ ਇਹਨੂੰ ਤਿਆਰ ਕਰਾਂਗੇ, 20% ਕੁ ਜਿਹੜਾ 3-4 ਦਿਨ ਦੇ ਵਿੱਚ ਅਚਾਰ ਜਿਹੜਾ ਆਪਣਾ ਐਨ ਚੰਗੀ ਤਰ੍ਹਾਂ ਤਿਆਰ ਹੋ ਜਾਂਦਾ। ਇਹ ਸੀਗਾ ਤੇਲ ਵਾਲਾ ਅਚਾਰ ਤੇ ਜਿਹੜਾ ਪਹਿਲਾਂ ਉਹ ਬਿਨਾਂ ਤੇਲ ਤੋਂ ਜਿਹੜਾ ਅਸੀਂ ਤਿਆਰ ਕੀਤਾ। ਦੋਨੋਂ ਜਿਹੜਾ ਵਧੀਆ ਬਣਦੇ ਆ। ਤੇ ਹੁਣ ਜਿਹੜਾ ਮਸਾਲਾ ਉਹ ਮੈਂ ਪਹਿਲਾਂ ਹੀ ਕੁੱਟ ਲਿਆ ਸੀਗਾ, ਉਹ ਇਹਦੇ ਵਿੱਚ ਪਾ ਦਿੱਤਾ। ਤੇ ਨਮਕ ਵੀ ਉਸ ਤਰ੍ਹਾਂ ਹੀ ਪਾਉਣਾ, ਮਸਾਲਾ ਜਿਹੜਾ ਸੇਮ ਹੀ ਪਾਉਣਾ, ਬਸ ਇਹਨੂੰ ਤੇਲ ਵਿੱਚ ਤਿਆਰ ਕੀਤਾ ਤੇ ਉਹਨੂੰ ਅਸੀਂ ਸਟੀਮ ਨਾਲ ਤਿਆਰ ਕੀਤਾ। ਤੇ ਆਹ ਦੇਖੋ, ਅਸੀਂ ਇੱਦਾਂ ਕਰਕੇ ਦੇਖ ਲੈਣਾ ਕੜਛੀ ਦੇ ਨਾਲ, ਜਿਹੜੇ ਆਪਣੇ ਔਲੇ ਹਨ ਚੰਗੀ ਤਰ੍ਹਾਂ ਫਿਸਦੇ ਆ। ਤੇ ਹੁਣ ਇਹਦੇ ਵਿੱਚ ਜਿਹੜਾ ਮਸਾਲਾ ਵੀ ਐਡ ਕਰ ਦਿੱਤਾ। ਤੇ ਉਸ ਤੋਂ ਬਾਅਦ ਇਹਨੂੰ ਅਸੀਂ ਠੰਡਾ ਹੋਣ ਲਈ ਰੱਖਾਂਗੇ। ਠੰਡਾ ਹੋਣ ਤੋਂ ਬਾਅਦ ਜਿਹੜਾ ਫਿਰ ਅਸੀਂ ਇਹਨੂੰ ਡੱਬੇ ਦੇ ਵਿੱਚ ਪਾਉਣਾ। ਬਸ ਇਹਨੂੰ ਵੀ 3-4 ਦਿਨ ਲਈ ਧੁੱਪ 'ਚ ਰੱਖਾਂਗੇ ਤੇ ਰੋਜ਼ 2 ਟਾਈਮ ਜਿਹੜਾ ਚੰਗੀ ਤਰ੍ਹਾਂ ਹਿਲਾਈ ਜਾਣਾ ਤਾਂ ਕਿ ਮਸਾਲਾ ਸਾਰੇ ਔਲਿਆਂ ਦੇ ਵਿੱਚ ਰਲ ਜਾਵੇ।
ਤੇ ਇੰਨੀ ਕੁ ਸੀਗੀ ਮੇਰੀ ਵੀਡੀਓ, ਤੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗੇ ਦੋਨੋਂ ਤਰੀਕੇ ਮੇਰੇ ਅਚਾਰ ਬਣਾਉਣ ਦੇ। ਜੇਕਰ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਓ। ਤੇ ਇੱਥੇ ਮੈਂ ਗੈਸ ਤਾਂ ਬੰਦ ਕਰਤਾ ਤੇ ਮੈਂ ਇਸ ਲਈ ਕੜਛੀ ਮਾਰ ਰਹੀ ਹਾਂ ਤਾਂ ਕਿ ਆਪਣੇ ਜਿਹੜੇ ਔਲੇ ਨੀਚੇ ਨਾ ਲੱਗ ਜਾਣ, ਕਿਉਂਕਿ ਆਪਣੀ ਕੜਾਹੀ ਜਿਹੜੀ ਗਰਮ ਹੋਈ ਵੀ। ਹਾਂ, ਇੱਕ ਗੱਲ ਤੁਸੀਂ ਖਾਸ ਧਿਆਨ ਰੱਖਣੀ ਹੈ, ਜਿਹੜੇ ਆਪਣੇ ਔਲੇ ਦਾ ਅਚਾਰ ਹੈ ਕਦੇ
ਨਾ ਅਸੀਂ ਲੋਹੇ ਦੀ ਕੜਾਹੀ 'ਚ ਬਣਾਉਣਾ, ਨਾ ਅਸੀਂ ਐਲੂਮੀਨੀਅਮ ਦੀ ਕੜਾਹੀ 'ਚ ਬਣਾਉਣਾ, ਹਮੇਸ਼ਾ ਜਿਹੜਾ ਸਟੀਲ ਦੀ ਕੜਾਹੀ ਦੇ ਵਿੱਚ ਬਣਾਵਾਂਗੇ। ਅਚਾਰ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਮੇਰੀ ਅਚਾਰ ਬਣਾਉਣ ਦਾ ਤਰੀਕਾ, ਤੇ ਜੇਕਰ ਪਸੰਦ ਆਉਂਦੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਜਿਹੜੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਅਤੇ ਹਮੇਸ਼ਾ ਖੁਸ਼ ਰੱਖਣ। ਚੰਗਾ ਜੀ, ਇੰਨੀ ਕੁ ਸੀਗੀ ਮੇਰੀ ਵੀਡੀਓ। ਚੰਗਾ ਜੀ, ਰੱਬ ਰਾਖਾ।